ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ ਅੱਜ ਤੁਹਾਡੇ ਸਾਹਮਣੇ ਭੁਪਿੰਦਰ ਸਿੰਘ ਮਾਨ ਦੀ ਕਹਾਣੀ ਫੈਸਲਾ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਹਾਣੀ ਫੈਸਲਾ। ਕੰਪਨੀ ਦਾ ਮਾਲਕ ਰਮੇਸ਼ ਪਟੇਲ ਕੰਪਿਊਟਰ ਤੇ ਬੈਠਾ ਹਿਸਾਬ ਕਿਤਾਬ ਚੈੱਕ ਕਰ ਰਿਹਾ ਸੀ ਕਿ ਰਾਜਵਿੰਦਰ ਕਾਹਲੇ ਕਦਮੀਂ ਕਮਰੇ ਵਿੱਚ ਆ ਕੇ ਖੜ੍ਹ ਗਿਆ। ਪਟੇਲ ਨੇ ਸਵਾਲੀਆ ਨਜ਼ਰਾਂ ਨਾਲ ਉਸ ਵੱਲ ਦੇਖਿਆ। ਉਸ ਨੇ ਚਾਬੀਆਂ ਦਾ ਗੁੱਛਾ ਉਸ ਮੂਹਰੇ ਮੇਜ਼ ਉੱਪਰ ਰੱਖ ਦਿੱਤਾ ਅਤੇ ਕਿਹਾ, "ਮੇਰਾ ਅੱਜ ਤੱਕ ਦਾ ਹਿਸਾਬ ਕਰ ਦਿਓ ਜੀ।" ਉਸ ਦੀ ਗੱਲ ਸੁਣ ਕੇ ਪਟੇਲ ਹੈਰਾਨ ਹੋ ਗਿਆ। ਮੰਦੀ ਦੇ ਦੌਰ ਵਿੱਚ ਇਸ ਤਰ੍ਹਾਂ ਖੜ੍ਹੇ ਪੈਰ ਕੰਮ ਛੱਡ ਜਾਣਾ ਹੈਰਾਨੀ ਵਾਲੀ ਗੱਲ ਸੀ। ਰਾਜਵਿੰਦਰ ਉਸ ਦਾ ਆਗਿਆਕਾਰੀ ਅਤੇ ਚੰਗਾ ਕਰਮਚਾਰੀ ਸੀ। ਉਸ ਨੇ ਪੁੱਛਿਆ, "ਕੀ ਗੱਲ, ਕੰਮ ਕਿਉਂ ਛੱਡ ਰਿਹਾ ਹੈਂ? ਸਭ ਠੀਕ ਤਾਂ ਹੈ?" ਰਾਜਵਿੰਦਰ ਦੇ ਸੰਜੀਦਾ ਚਿਹਰੇ ਤੋਂ ਕੁਝ ਪਤਾ ਨਹੀਂ ਸੀ ਲੱਗ ਰਿਹਾ। ਉਸ ਨੂੰ ਚੁੱਪ ਦੇਖ ਕੇ ਮਾਲਕ ਨੇ ਗੱਲ ਜੋੜੀ, "ਕੀ ਇੱਥੇ ਕੋਈ ਗੱਲ ਹੋ ਗਈ ਜਿਸ ਕਰਕੇ ਚੰਗਾ ਭਲਾ ਡਰਾਈਵਰੀ ਦਾ ਕੰਮ ਛੱਡ ਕੇ ਜਾ ਰਿਹਾ ਹੈਂ?" ਉਸ ਨੇ ਕਿਹਾ, "ਨਹੀਂ ਸਰ, ਇੱਥੇ ਕੋਈ ਸਮੱਸਿਆ ਨਹੀਂ ਹੈ। ਮੈਂ ਤਾਂ ਸਿਰਫ਼ ਇਸ ਕਰਕੇ ਕੰਮ ਛੱਡ ਰਿਹਾ ਕਿ ਮੇਰਾ ਬੇਟਾ ਪਿੱਛੇ ਮੈਨੂੰ ਬਹੁਤ ਮਿਸ ਕਰਦਾ ਹੈ।" ਮਾਲਕ ਨੇ ਚੌਂਕ ਕੇ ਉਸ ਵੱਲ ਦੇਖਿਆ। ਰਾਜਵਿੰਦਰ ਹਾਲੇ ਵੀ ਬੋਲੀ ਜਾ ਰਿਹਾ ਸੀ, "ਮੈਂ ਹਫ਼ਤੇ ਦੇ ਅੰਤ ਵਿੱਚ ਬੜੀ ਮੁਸ਼ਕਲ ਨਾਲ ਉਸ ਨੂੰ ਮਿਲਦਾ ਹਾਂ। ਹੁਣ ਮੈਂ ਉੱਥੇ ਹੀ ਛੋਟਾ-ਮੋਟਾ ਕੰਮ ਕਰ ਲਵਾਂਗਾ। ਜੇਕਰ ਮੈਂ ਹੁਣ ਉਸ ਨਾਲ ਨਹੀਂ ਰਿਹਾ ਤਾਂ ਜ਼ਿੰਦਗੀ ਭਰ ਅਫ਼ਸੋਸ ਰਹੇਗਾ।" ਮਾਲਕ ਉਸ ਵੱਲ ਦੇਖਦਾ ਡੂੰਘੀਆਂ ਸੋਚਾਂ ਵਿੱਚ ਲਹਿ ਗਿਆ ਤੇ ਫਿਰ ਬੋਲਿਆ, "ਮਿਸਟਰ ਸਿੰਘ, ਕਿੰਨੇ ਡਾਲਰ ਦਾ ਕੰਮ ਤੂੰ ਉੱਥੇ ਕਰ ਸਕਦਾ ਹੈਂ?" ਉਸ ਨੇ ਕਿਹਾ, "ਮੈਨੂੰ ਉੱਥੇ ਤਾਂ ਅੱਜ ਦੀ ਕਮਾਈ ਨਾਲੋਂ ਅੱਧੇ ਹੀ ਮਿਲਣਗੇ, ਪਰ ਮੇਰੇ ਲਈ ਬੇਟਾ ਪੈਸਿਆਂ ਨਾਲੋਂ ਜ਼ਿਆਦਾ ਕੀਮਤੀ ਹੈ।" ਪਟੇਲ ਨੇ ਉਸ ਨੂੰ ਬੈਠਣ ਲਈ ਕਿਹਾ ਅਤੇ ਉੱਠ ਕੇ ਖੁਦ ਕੌਫੀ ਤਿਆਰ ਕਰਨ ਲੱਗਾ। ਕੌਫੀ ਮਸ਼ੀਨ ਤੋਂ ਦੋ ਕੱਪ ਕੌਫੀ ਪਾ ਕੇ ਰਾਜਵਿੰਦਰ ਸਾਹਮਣੇ ਰੱਖਿਆ ਤੇ ਦੂਜਾ ਆਪਣੇ ਸਾਹਮਣੇ ਰੱਖਦਾ ਹਉਕਾ ਲੈ ਕੇ ਬੋਲਿਆ, "ਮਿਸਟਰ ਸਿੰਘ, ਤੂੰ ਬਹੁਤ ਕਿਸਮਤ ਵਾਲਾ ਹੈਂ। ਤੇਰੀ ਗੱਲ ਸੁਣ ਕੇ ਮੈਨੂੰ ਵੀ ਉਹ ਸਮਾਂ ਯਾਦ ਆ ਗਿਆ ਜਦੋਂ ਮੈਂ ਵੀ ਤੇਰੇ ਵਾਂਗੂ ਗੁਜਰਾਤ ਤੋਂ ਆਇਆ ਸੀ। ਮੇਰੇ ਨਾਲ ਘਰਵਾਲੀ, ਬੇਟਾ ਤੇ ਬੇਟੀ ਵੀ ਆਏ ਸਨ।" ਉਸ ਦੇ ਗ਼ਮਗੀਨ ਲਹਿਜੇ ਤੋਂ ਰਾਜਵਿੰਦਰ ਸਮਝ ਗਿਆ ਕਿ ਹਮੇਸ਼ਾ ਚੁੱਪਚਾਪ ਰਹਿਣ ਵਾਲਾ ਉਸ ਦਾ ਮਾਲਕ ਕਿਸੇ ਗਮ ਨੂੰ ਚੁੱਕੀ ਫਿਰਦਾ ਹੈ।
ਪਟੇਲ ਕਹਿ ਰਿਹਾ ਸੀ, "ਕੈਨੇਡਾ ਨੇ ਮੈਨੂੰ ਬਹੁਤ ਕੁਝ ਦਿੱਤਾ। ਮੈਂ ਲੇਬਰ ਕੀਤੀ, ਲੇਬਰ ਤੋਂ ਇੱਕ ਟਰੱਕ ਖਰੀਦਿਆ, ਟਰੱਕ ਦੀ ਡਰਾਈਵਰੀ ਕਰਦੇ-ਕਰਦੇ ਦੂਜਾ ਟਰੱਕ, ਉਸ ਤੋਂ ਪਿੱਛੇ ਮੁੜ ਕੇ ਨਹੀਂ ਦੇਖਿਆ। ਹੁਣ ਮੇਰੀ ਕੰਪਨੀ ਵਿੱਚ ਢਾਈ ਸੌ ਟਰੱਕ ਹਨ, ਇੱਕ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਵੀ ਖਰੀਦ ਲਈ। ਪਰ ਦੇਖ ਲੈ, ਸੱਤਰ ਸਾਲ ਦੀ ਉਮਰ ਵਿੱਚ ਵੀ ਮੈਂ ਇਕੱਲਾ ਤੇ ਦੁਖੀ ਹਾਂ।" ਉਸ ਦੀ ਗੱਲ ਸੁਣ ਕੇ ਰਾਜਵਿੰਦਰ ਹੈਰਾਨ ਹੋ ਗਿਆ ਸੀ। ਅਰਬਾਂ ਦਾ ਮਾਲਕ ਪਟੇਲ ਅੱਖਾਂ ਭਰੀ ਬੈਠਾ ਸੀ। ਅਜਿਹਾ ਕੀ ਹੋ ਗਿਆ ਸੀ? ਪਰ ਉਹ ਪੁੱਛਣ ਦੀ ਹਿੰਮਤ ਨਹੀਂ ਸੀ ਕਰ ਸਕਿਆ। ਰਮੇਸ਼ ਪਟੇਲ ਨੇ ਖੁਦ ਲੜੀ ਨੂੰ ਅੱਗੇ ਤੋਰਿਆ ਤੇ ਕਿਹਾ, "ਦੌਲਤ ਕਮਾਉਣ ਦੀ ਧੁਨ ਵਿੱਚ ਮੇਰੀ ਬੇਟੀ ਅਤੇ ਬੇਟਾ ਮੇਰੇ ਧਿਆਨ ਤੋਂ ਬਿਨਾਂ ਹੀ ਵੱਡੇ ਹੋਏ। ਮੈਂ ਤਾਂ ਇੱਕ ਟਰੱਕ ਤੋਂ ਦੂਜੇ ਟਰੱਕ ਦੇ ਵਿੱਚ ਹੀ ਲੱਗਿਆ ਰਿਹਾ। ਮੈਨੂੰ ਤਾਂ ਉਦੋਂ ਸੁਰਤ ਆਈ ਜਦੋਂ ਮੇਰੀ ਧੀ ਨੇ ਅਫਰੀਕਨ ਨਾਲ ਵਿਆਹ ਕਰਾ ਲਿਆ ਤੇ ਮੇਰਾ ਪੁੱਤ ਸ਼ਹਿਰ ਛੱਡ ਕੇ ਚਲਾ ਗਿਆ। ਘਰਵਾਲੀ ਇਸੇ ਦੁੱਖ ਨਾਲ ਅਗਲੇ ਜਹਾਨ ਤੁਰ ਗਈ।" ਐਨਾ ਬੋਲਦੇ ਪਟੇਲ ਦੀ ਆਵਾਜ਼ ਪਰੜਾ ਗਈ। ਅੱਖਾਂ ਦੇ ਕੋਇਆਂ ਵਿੱਚੋਂ ਪਾਣੀ ਸਿਮ ਆਇਆ ਸੀ। ਉਸ ਨੇ ਇਸ ਨੂੰ ਲੁਕਾਉਣ ਲਈ ਕੱਪ ਚੁੱਕ ਕੇ ਮੂੰਹ ਨੂੰ ਲਾ ਲਿਆ। ਰਾਜਵਿੰਦਰ ਨੂੰ ਪਤਾ ਸੀ ਕਿ ਪਟੇਲ ਇਕੱਲਾ ਹੀ ਰਹਿੰਦਾ ਹੈ, ਪਰ ਉਸ ਦੇ ਕਾਰਨਾਂ ਦਾ ਹੁਣ ਪਤਾ ਲੱਗਿਆ ਸੀ। "ਸਰ, ਇਸ ਦੇਸ਼ ਦੀ ਕਲਚਰ ਹੀ ਇਹੋ ਜਿਹੀ ਹੈ, ਬੱਚੇ ਜੋ ਮਰਜ਼ੀ ਕਰਦੇ ਨੇ," ਰਾਜਵਿੰਦਰ ਨੇ ਹੌਸਲਾ ਦਿੰਦੇ ਕਿਹਾ। ਪਰ ਪਟੇਲ ਨੇ ਜਿਵੇਂ ਉਸ ਦੀ ਗੱਲ ਸੁਣੀ ਨਾ ਹੋਵੇ। ਉਹ ਆਪਣੇ ਰੋਹ ਵਿੱਚ ਬੋਲ ਪਿਆ, "ਮਿਸਟਰ ਸਿੰਘ, ਇੱਕ ਦਿਨ ਪਤਾ ਲੱਗਿਆ ਕਿ ਮੇਰਾ ਮੁੰਡਾ ਗੁਆਂਢੀ ਦੇਸ਼ ਵਿੱਚ ਇੱਕ ਨਾਈ ਦੀ ਦੁਕਾਨ 'ਤੇ ਨੌਕਰੀ ਕਰਦਾ ਹੈ। ਮੈਂ ਉਸੇ ਵੇਲੇ ਉਸ ਵੱਲ ਭੱਜਿਆ ਤੇ ਜਾ ਕੇ ਦੇਖਿਆ, ਉਹ ਬੜੀ ਮਿਹਨਤ ਨਾਲ ਕੰਮ ਕਰ ਰਿਹਾ ਸੀ।" ਉਸ ਨੇ ਕੌਫੀ ਦੀ ਘੁੱਟ ਭਰੀ ਅਤੇ ਫਿਰ ਬੋਲਿਆ, "ਮੈਂ ਉਸ ਨੂੰ ਕਿਹਾ, ਬੇਟੇ, ਤੂੰ ਆਪਣਾ ਸੈਲੂਨ ਖੋਲ੍ਹ, ਮੈਂ ਤੈਨੂੰ ਪੈਸੇ ਦਿੰਨਾਂ, ਇਸ ਨੂੰ ਵੱਡੇ ਪੱਧਰ 'ਤੇ ਚਲਾ, ਆਪਣੇ ਹੇਠਾਂ ਦਸ ਬੰਦੇ ਹੋਰ ਕੰਮ ਲਈ ਰੱਖ, ਤੂੰ ਮੇਰਾ ਪੁੱਤਰ ਐਂ।" ਪਤਾ ਉਸਨੇ ਕੀ ਕਿਹਾ? ਰਾਜਵਿੰਦਰ ਵੀ ਗੱਲ ਦੀ ਤਹਿ ਤੱਕ ਜਾਣਾ ਚਾਹੁੰਦਾ ਸੀ। ਉਸ ਨੇ ਸਵਾਲੀਆ ਨਜ਼ਰ ਨਾਲ ਪਟੇਲ ਨੂੰ ਦੇਖਿਆ। ਰਮੇਸ਼ ਨੇ ਅੱਗੇ ਗੱਲ ਤੋਰੀ। ਉਹ ਮੇਰੀ ਗੱਲ ਸੁਣ ਕੇ ਹੱਸਿਆ ਤੇ ਕਿਹਾ, "ਡੈਡ, ਮੈਂ ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਲੈਣੀ। ਅਸੀਂ ਇਹ ਗੱਲ ਸਿੱਖੀ ਨਹੀਂ ਵੀ ਚਿੰਤਾ ਕੀ ਹੁੰਦੀ ਹੈ। ਤੁਸੀਂ ਸਾਨੂੰ ਪੈਸੇ ਦੇ ਕੇ ਤੋਰ ਦਿੰਦੇ ਤੇ ਅਸੀਂ ਖਰਚ ਕੇ ਮੁੜ ਆਉਂਦੇ। ਸਾਨੂੰ ਤਾਂ ਹੁਣ ਇਹੀ ਲੱਗਦਾ ਹੈ ਕਿ ਇਹੀ ਕੰਮ ਵਧੀਆ ਹੈ। ਹੁਣ ਮੈਂ ਰੋਜ਼ ਸੌ ਡਾਲਰ ਕਮਾਉਂਦਾ ਹਾਂ, ਉਸ ਵਿੱਚੋਂ ਸੱਤਰ ਖਰਚ ਕਰਦਾ ਹਾਂ, ਬਾਕੀ ਬਚਦੇ ਡਾਲਰ ਹਫ਼ਤੇ ਦੇ ਅੰਤ ਤੱਕ ਦੋ ਸੌ ਬਣ ਜਾਂਦੇ ਹਨ ਤੇ ਉਹਨਾਂ ਨੂੰ ਮੈਂ ਵੀਕਐਂਡ ਤੇ ਖਤਮ ਕਰਕੇ ਸੁੱਖ ਦੀ ਨੀਂਦ ਸੌਂਦਾ ਹਾਂ। ਉਹ ਇੰਨੀ ਗੱਲ ਕਹਿ ਕੇ ਆਪਣਾ ਬੈਗ ਚੁੱਕ ਕੇ ਤੁਰ ਗਿਆ ਕਿ ਉਸ ਦੇ ਜਾਣ ਦਾ ਸਮਾਂ ਹੋ ਗਿਆ। ਰਾਜਵਿੰਦਰ ਉਸ ਦੇ ਬੁਢਾਪੇ ਦੀ ਇਕੱਲਤਾ ਦੇ ਦੁੱਖ ਨੂੰ ਸਮਝ ਚੁੱਕਿਆ ਸੀ। ਪਟੇਲ ਨੇ ਦਰਾਜ਼ ਖੋਲ੍ਹਿਆ ਅਤੇ ਪੂਰੇ ਮਹੀਨੇ ਦੇ ਪੈਸੇ ਫੜਾ ਦਿੱਤੇ। ਰਾਜਵਿੰਦਰ ਨੇ ਹੈਰਾਨੀ ਨਾਲ ਦੇਖਿਆ ਅਤੇ ਵਾਧੂ ਪੈਸੇ ਵਾਪਸ ਕਰਨ ਲਈ ਗਿਣਨ ਲੱਗਿਆ। ਪਟੇਲ ਨੇ ਉਸ ਦੇ ਹੱਥ ਫੜ ਲਏ ਤੇ ਕਿਹਾ, ਮਿਸਟਰ ਸਿੰਘ, ਜੇਕਰ ਮੈਂ ਪਹਿਲੇ ਟਰੱਕ ਤੇ ਹੀ ਤੇਰੇ ਵਾਂਗ ਫੈਸਲਾ ਲੈ ਲੈਂਦਾ ਤਾਂ ਇਸ ਉਮਰ ਵਿੱਚ ਖੱਜਲ ਖੁਆਰ ਨਾ ਹੁੰਦਾ। ਤੇਰਾ ਫੈਸਲਾ ਸਹੀ ਹੈ, ਪੈਸੇ ਨਾਲੋਂ ਰਿਸ਼ਤੇ ਜ਼ਰੂਰੀ ਹਨ। ਇਹ ਵਾਧੂ ਪੈਸਿਆਂ ਨਾਲ ਬੇਟੇ ਲਈ ਗਿਫਟ ਲੈ ਜਾਈਂ। ਇਹ ਕਹਿੰਦਾ ਉਹ ਆਪਣੇ ਵਗਦੇ ਹੰਝੂਆਂ ਨੂੰ ਲੁਕਾਉਂਦਾ ਬਾਥਰੂਮ ਵੱਲ ਤੁਰ ਗਿਆ। ਬਹੁਤ ਸੋਹਣੀ ਕਹਾਣੀ ਹੈ ਜੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਾਏ ਬਾਏ।